ਕਿਤਾ ਕਰੇ ਲਾ ਚਰਮੋਲ ਸਿਆਣੀ ਇਟਚ ਕੋਚਨੇ ਪੇਚੇ ਤੀ ਦਾ ਜੋ ਅਗੋਂ ਕਰਨਾ ਇਹ ਸਭ ਤੇਰੀ ਰਜਾ ਵਿੱਚ ਕੀਤਾ ਕਰਣਾ ਸਰਬ ਰਜਾਈ ਮੈਂ ਜੋ ਕੁਝ ਪਿੱਛੇ ਕੀਤਾ ਹੈ ਉਹ ਵੀ ਤੇਰੀ ਰਜਾ ਵਿੱਚ ਤੇਰੇ ਰੂਪ ਵਿੱਚ ਕੀਤਾ ਜੋ ਕੁਝ ਮੈਂ ਅਗੋਂ ਕਰਨਾ ਹੈ ਉਹ ਵੀ ਤੇਰੀ ਰਜਾ ਵਿੱਚ ਕਰਨ कोई कुछ है पुछे कोई रजा तो बिना तो कुछ नहीं करना सही बात दिन सह करना रजाई फिर भी जो कुछ करना है अस उसकी रजा च करना है पर जितना तू तो कर सकते हाँ हैं तो करिए जरूर देरिया ढा न बह जाइए भी जो कुछ उन्हें कराना है, आपे कराने आपे करा लेते ਜਿੰਨੇ ਕਿਸੇ ਨੂੰ ਆਖਿਆ ਵੀ ਤੂੰ ਅੱਜ ਸਵੇਰੇ ਗੁਰਦੁਆਰੇ ਨਹੀਂ ਆਇਆ ਉਹਨੇ ਆਖਿਆ ਜੀ ਤੁਹਾਡੀ ਕਿਰਪਾ ਹੀ ਨਹੀਂ ਫੇ ਕਸੂਰ ਵੀ ਸਾਡਾ ਅਸੀਂ ਕਿਰਪਾ ਕਰਦੇ ਤਾਂ ਤੂੰ ਗੁਰਦੁਆਰੇ ਆਉਂਦਾ ਅਸੀਂ ਕੀਤੀ ਨਹੀਂ ਕਿਰਪਾ ਤੂੰ ਆਇਆ ਕੋਈ ਨਹੀਂ ਤਾਂ ਦੋਸ਼ ਵੀ ਸਾਡਾ ਤੇਰਾ ਤਾਂ ਕੋਈ ਨਾ ਹੋਇਆ ਨਹੀਂ ਕਿਛੁ ਕੀਚ ਜਿਤਨਾ ਕਾ ਤੂੰ ਕਰ ਸਕਨੇ ਹੈ ਉਤਨਾ ਕੋ ਜਰੂਰ ਕਰ ਕਦੇ ਨਹੀਂ ਆਣ ਕੇ ਕਹਿੰਦਾ ਜੀ ਮੈਂ ਬਿਮਾਰ ਹਾਂ ਮੇਰੇ ਤੇ ਕਿਰਪਾ ਕਰੋ ਮੈਂ ਡਾਕਟਰ ਵੱਲ ਜਾ ਉਹ ਤਾਂ ਬਿਨਾ ਪੁੱਛੇ ਹੀ ਜਾਂਦਾ ਬਾਵੇਂ ਅੱਧੀ ਰਾਤ ਕੋਈ ਨਹੀਂ ਆਣ ਕੇ ਪੁੱਛਦਾ ਵੀ ਮੈਨੂੰ ਭੁੱਖ ਲੱਗੀ ਹੈ ਕਿਰਪਾ ਕਰੋ ਤਾਂ ਮੈਂ ਰੋਟੀ ਖਾ ਲਵਾਂ ਉਹ ਤਾਂ ਆਪਣੀਆਂ ਖਾ ਲੈਂਦੇ ਬਾਕੀ ਸਾਰੇ ਕੰਮ ਕਰ ਲੈਂਦਾ ਜਿਹੜਾ ਕੰਮ ਉਸਨੇ ਨਾ ਕਰਨਾ ਹੋਵੇ ਜਾਂ ਨਹੀਂ ਕੀਤਾ ਉਹ ਸਾਡੇ ਮੱਥੇ ਨਾਲ ਕਿਰਪਾ ਹੀ ਨਹੀਂ ਕਰੀ ਤੇ ਜੇ ਨਰਨਕਾਰ ਨੇ ਕਿਰਪਾ ਕਰ ਕੇ ਹੀ ਆਪਣਾ ਨਾਮ ਜਪਾਣਾ ਆ ਪਰ ਜਿਹੜੇ ਨਹੀਂ ਜਪ ਰਹੇ ਉਹਨਾਂ ਦਾ ਕਿਆ ਦੋਸ਼ ਆ ساری ਕਿਰਪਾ ਤਾਂ ਹੈ ਬੰਦੇ ਜਿਹੜੀ ਕਿਰਪਾ ਅੱਗੇ ਤੇਰੇ ਉੱਤੇ ਉਸਨੇ ਕੀਤੀ ਹੈ ਤੂੰ ਉਸ ਦਾ ਕੀ ਗੁਣ ਜਾਣੀ ਇਹ ਮਨੁੱਖ ਜਨਮ ਜੋ ਪਖਸ਼ਿਆ ਤੇਰੇ ਉੱਤੇ ਕਿਰਪਾ ਕਰਕੇ ਤੇ ਨਾਲ ਬਾਣੀ ਚ ਕੀਤੀ ਐ ਤਾਕੀਦ ਭਜੋ ਗੋਬਿੰਦ ਭੂਲ ਮਤ ਜਾ ਉਸ ਕਿਰਪਾ ਨੂੰ ਤੂੰ ਕੀ ਜਾਣੀ ਏਡੀ ਪ੍ਰਤੱਖ ਤਾਕੀਦ ਤੇ ਤੂੰ ਕੀਤੀ ਭੁੱਲ ਗਿਓ ਤੇ ਜੇ ਨਹੀਂ ਕਰ ਸਕਿਆ ਅੱਜ ਤੇ ਆਖਰੇ ਮੇਰੇ ਤੇ ਕਿਰਪਾ ਹੀ ਨਹੀਂ ਉਹ ਕਿਰਪਾ ਸਭਨਾ ਉਤੇ ਹੈ ਵਾਝੀ ਔਰ ਖਾਸ ਕਰਕੇ ਨਾਮ ਜਪਣ ਵਾਸਤੇ ਸਾਬ ਚਾਹੁੰਦਾ ਵੀ ਇਹ ਬੰਦਾ ਨਾਮ ਨਾ ਜਪੇ ਉਤਾ ਬਾਰ ਬਾਰ ਪਏ ਤਕੀਦਾ ਕਰਦੇ ਨਹੀਂ ਦੁਰਲਭ ਦੇਹ ਪਾਈ ਬੜ ਭਾਗੀ ਨਾਮ ਨਜਪੈ ਸੇ ਆਤਮ ਕਰ ਤੇ ਫਿਰ ਇੱਥੇ ਵਸ ਨਹੀਂ ਆਕਿਆ ਮਰ ਨਾ ਜਾਗੀ ਜਿਨਾ ਬਿਸਰਤ ਰਾਮ ਇਹ ਕਿਰਪਾ ਨਹੀਂ ਤਾਂ ਕੀ ਉਹਨਾਂ ਦੇ ਮਨ ਮੇੜ ਪਈ ਤਾਂ ਉਹਨਾਂ ਸਾਨੂੰ ਪਿਆਰ ਨਾਲ ਵੀ ਸਮਝਾਇਆ ਅਸੀਂ ਨਾ ਸਮਝੇ ਤਾਂ ਸਾਨੂੰ ਤਾਰਨਾ ਵੀ ਕੀਤੀ ਕਿ ਮਰ ਨਾ ਜਾਗੀ ਜਿਨਾ ਬਿਸਰਤ ਰਾਮ ਨਾਮ ਬਿਹੂਨ ਜੀਵਨ ਕੌਣ ਕੰਮ ਤੇ ਨਾਮ ਤੋਂ ਬਿਨਾ ਤੇਰੇ ਢੀਮਣ ਦਾ ਹੋਰ ਕੰਮ ਹੀ ਕਿਹੜਾ ਸੀ ਨਾਮ ਬਿਹੂਨ ਜੀਵਨ ਕੌਣ ਕੰਮ ਹਾਤ ਪੀਟ ਖੇਲਤ ਹਸਤ ਬਿਸਥਾਰ ਇਹੀ ਕੰਮ ਸੇਵਾਦਿਲ ਕੰਮ ਅਰ ਜਮਿਰ ਤੱਕ ਸਿੰਦਾ ਮੁਰਦੇ ਨੂੰ ਸ਼ਿੰਗਾਰ ਹੀ ਜਾਣੇ ਕਿਤਲੇ ਮੁਰਦੇ ਨੂੰ ਕਿਤਨਾ ਸ਼ਿੰਗਾਰ ਲੈ ਫਿਰ ਮੁਰਦਾ ਹੀ ਹੈ ਨਾ ਦਲ ਵਿੱਚ ਹਾਰ ਪਾਣ ਹੈ ਅਤਰ ਫੁਰੇਲ ਲਗਾਦਾ ਹੈ ਹੋਰ ਥੋੜੇ ਚਿਰ ਬਾਅਦ ਦੇ ਚੁੜਿਆਂ ਦੇ ਉੱਤੇ ਬਦੂ ਆਵੇ ਕੀ ਫਿਰ ਕੀੜੇ ਪੈ ਜਾਣ ਤੋ ਜੋ ਮਰਦਾ ਹੈ ਉਸ ਨੂੰ ਸ਼ਿੰਗਾਰਨ ਦਾ ਕੀ ਆਬ ਆਖਿਆ ਜੇ ਨਾਮ ਨਹੀਂ ਜਪਾਉ ਤਾਂ ਮਰਦਾ ਹੈ ਤੇ ਮਰਦੇ ਨੂੰ ਐਡਾ ਸ਼ਿੰਗਾਰਨ ਐਡੇ ਸੋਨੇ ਦੇ ਕਪੜੇ ਭਾਮਣੇ ਤੇ ਇਤਨਾ ਮਨਪਸੰਦ ਦਾ ਖਾਣਾ ਖਾਣਾ ਇਹ ਸਭ ਕਿਸ ਲਈ हाथ पीत खेलत हस्त विस्कार कमन अर्थ मृतक श्र जो ना सुने जस कोई प्यार बह के उस परमानंद दा जस नहीं सुनदा जो ना सुने जस परमानंदा अखे मनुख नहीं समझते तो फिर कौन है कह लगे पस पंखी त्रिगद जोन ते मंदा ਪਤੂਆਂ ਨਾਲੋਂ ਪੰਛੀਆਂ ਨਾਲੋਂ ਤ੍ਰਗਤ ਜੌਨੀ ਆ ਕੀੜੇ ਮਕੌੜੇ ਪੇਟ ਦੇ ਬਲ ਚੱਲਣ ਵਾਲੇ ਜ਼ਰੀਲੇ ਕੀੜੇ ਉਹਨਾਂ ਸਾਰਿਆਂ ਨਾਲੋਂ ਇਹ ਮਨੁੱਖ ਮੰਦਾ ਹੈ ਜੇ ਪਰਮੇਸ਼ਰ ਦਾ ਜਸ ਨਹੀਂ ਸੁਣਦਾ ਜੋ ਨਾ ਸੁਨੇ ਜਸ ਪਰਮਾ ਨੰਦਾ ਕਿਉਂ ਜੇ ਸੁਨੇਗਾ ਨਹੀਂ ਤਾਂ ਸਮਝੇਗਾ ਕੀ ਜੇ ਸਮਝੇਗਾ ਨਹੀਂ ਤਾਂ ਬਲੇਕੀ ਬਣੇਗਾ ਇਹ ਬੱਲੇ ਕੁਝ ਨਹੀਂ ਬਣਨੇਗਾ ਤਾਂ ਅਗਾ ਕੀ ਲੈ ਜਾਏਗਾ ਸਦਾ ਇੱਥੇ ਰਹਿਣਾ ਨਹੀਂ ਇਹ ਤਾਂ ਜ਼ਿੰਦਗੀ ਹੈ 4 ਦਿਨ ਦੀ ਜਿਵੇਂ ਆ ਕੇ ਖੇਡਣ ਦੇ ਦਿਨ 4 ਹੀ ਮਾਰੇ ਮਾਰੇ 4 ਦਿਨ ਹਨ ਖੇਡਣ ਦੇ ਬਸ ਖੇਡ ਲਿਆ ਜਿਤਵੇਲੇ ਵਿਆਹ ਹੋਇਆ ਆ ਕੇ ਲੈ ਗਏ ਪੇਕਾ ਘਰ ਛੁੱਟ ਗਿਆ ਹੁਣ ਕੋਈ ਲੈਣ ਜਾਵੇ ਜਾਂ ਅਗਲੇ ਭੇਜਣ ਤਾਂ ਤਾਹੀਂ ਹੱਸ ਸਕਦੀ ਹੈ ਇਸੇ ਤਰ੍ਹਾਂ ਸੰਸਾਰ ਪੇ ਕਾ ਘਰ ਹੈ ਹਰ ਜੀਵ ਦਾ ਔਰ ਇਸਨੇ ਜ਼ਰੂਰੀ ਕਦਿਛੜਨੇ ਜਿਵੇਂ ਆਕੇ ਚੂੜਤੀਆਂ ਨਹੀਂ ਫੇਕੇ ਰਹਿਣਾ ਉੜਕ ਸੌਰੇ ਛੜੀ ਤੇ ਉਥੇ ਜਿਸ ਵੇਲੇ ਛੜੀਆਂ ਗਈਆਂ ਉਥੇ ਤਾਂ ਗੁਣ ਵੇਖਣੇ ਕੋਨਾ ਕਿਉਂਕਿ ਮਾਂ ਦਾ ਨਹੀਂ ਜੋ ਪਰਦੇ ਢੱਕ ਲਏਗੀ ਉਥੇ ਤਾਂ ਸਤਿ ਵੈਖੀ ਹੈ ਤੇ ਉਹ ਤਾਂ ਨਹੀਂ ਜਿਹੜਾ ਆਕੇ ਕਹੇਗਾ ਅੱਛਾ ਬੇਟਾ ਕੋਈ ਡਰਨੂ ਕੋਤੇਸ ਔਰਾ ਇਸ ਵਾਰ ਤੇ ਉੱਥੇ ਤਾਂ ਉਸ ਦੀ ਸਮਾਈ ਹੋਵੇਗੀ ਜਿਸ ਦੇ ਪੱਲੇ ਗੁਣ ਤੇ ਗੁਣ ਇਥੇ ਤਾਂ ਹੀ ਸਾਡੇ ਪੱਲੇ ਪੈਣਗੇ ਜੇ ਅਸੀਂ ਸੰਗਤ ਵਿਚਾਰ ਕੇ ਉਸ ਦਾ ਜਸ ਸੁਣਾ ਕਿਉਂਕਿ ਜਿੰਨਾ ਉਹਦਾ ਜਸ ਹੈ ਇਹ ਸਾਰੇ ਉਸਦੇ ਗੁਣ ਹਨ ਔਰ ਜਿਵੇਂ ਜਿਵੇਂ ਕੋਈ ਉਸਦੇ ਗੁਣ ਪਿਆਰ ਨਾਲ ਸੁਣਦਾ ਉਹ ਗੁਣ ਇਸਦੇ ਅੰਦਰ ਆ ਜਾਂਦੇ ਇਸਦੇ ਅੰਦਰ ਆ ਜਾਂਦੇ ਹਨ ਤੇ ਜਿਸ ਵੇਲੇ ਗੁਰੇਸਤੇ ਅੰਦਰ ਆ ਗਏ ਉਹ ਗੁਣਾ ਦਾ ਸਾਗਰ ਹੈ ਤੇ ਉਸ ਦੇ ਨਾਲ ਲਗਣ ਮਾਤਾ ਉਸ ਦੀ ਸੰਗਤ ਚ ਬਹਿਣ ਮਾਤਾ ਉਸ ਵਿੱਚ ਵੀ ਇਤਨੇ ਗੁਣ ਆ ਜਾਂਦੇ ਨੇ ਕਿ ਉਸ ਦੀ ਦਰਗਾਹ ਵਿੱਚ ਉਸ ਦੀ ਸਮਾਈ ਹੋ ਜਾਂਦੀ ਸਾਚੰਦ ਬੋਲੋ ਧੀ ਮਹਾਦੇਵ ਤੋ ਕਿਰਪਾ ਸਭਨਾ ਤੇ ਹੈ ਔਰ ਖਾਸ ਕਰਕੇ ਜਪਣ ਦੀ पर जप के कोई ए ना आखे भी मैं जपया इस वास्ते नाल सिखाया जपना जरूर है जितना कर सको उतना करना जरूर है पर करके आखो कीता करना सर्व रजाई किच है जे कर सकी है अपना किया कि हो ये तेरी कृपा न हो रहमत नाल हो बाकी ना के जे मैं नहीं कीता उदी कृपा नहीं हो ਦੇਉ ਦੀ ਰਹਿਮਤ ਨਹੀਂ ਉਸਦੀ ਕਿਰਪਾ ਹੈ ਉਸਦੀ ਰਹਿਮਤ ਹੈ ਜਿਸ ਨੇ ਇਤਨਾ ਸਭ ਕੁਝ ਬਖਸ਼ਿਆ ਹੈ ਇੱਕ ਨਾਮ ਲਈ ਉਸਨੇ ਸਰਕਾਰ ਕੀਤੀ ਪਈ ਇਹ ਕਾਨੂੰਨ ਨਹੀਂ ਸੀ ਦੇਣਾ ਅੱਖਰ ਅੱਖਰ ਜਪਣ ਦੀਆਂ ਕੀਟੀਆਂ ਤਾਂ ਕੀਦਾ ਤੇ ਮੁਰ ਸਾਡੇ ਵਾਸਤੇ ਬੂਆ ਬੰਦ ਕਰ ਦੇਣਾ ਸੀ ਵੀ ਨਾ ਜਪਣ ਨਹੀਂ ਹੁਨਾ ਤਾਂ ਹਰ ਤਰੀਕਾ ਕੀਤਾ ਹੈ ਕਿਸੇ ਤਰ੍ਹਾਂ ਸੰਚਿਤ ਆਵੇ ਸ੍ਰੀ ਵਾਹਿਗੁਰੂ पर करके हंकार भी ना आ जाइए इस वास्ते सहवा दिन कीता करना सर्व रजाई किच कीच है जे कर सकी है नाल रखो निम्रता कि अपना कीता कि ना हो जिम्मे बूहे ते खड़ोते हैं कोई आन के पूछे क्यों जी ये घर किस दा ये भी कह सकने हैं मेरा पर इस तरह कहने ना लो जो कह दिए तो ही हुक्म करो मतलब तो एक ही कोई है पर कितना मीठा वचन है इस वचन मैं नहीं निम्रता मैं आंदी है जी मेरा है कि काम है तो जिम्मी असमान का फर्क पै गया गल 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 ही कोई है इसे तरह सह दिन करके ए ना आखो मैं किता है करके आखो तेरी कृपा ना न अपना किता किशू ना होवे जो हर भाव है त्यों रखी है ਮੇਰੇ ਹਰ ਜੀਓ ਸਭ ਕੋ ਤੇਰੇ ਵਸ ਵਡਿਆਈ ਫਿਰ ਆਪਣੇ ਪ੍ਰਭੂ ਨੂੰ ਦੇਣੀ ਸਭ ਕੁਝ ਕਰਕੇ ਵੀ ਫਿਰ ਵੱਡਾ ਉਸੇ ਨੂੰ ਜਾਣਨਾ ਆਪ ਨੂੰ ਤੁੱਛ ਸਮਝਣਾ ਮੇਰੇ ਹਰ ਜੀਓ ਸਭ ਕੋ ਤੇਰੇ ਵਸ ਅਸਾਂ ਜੋਰ ਨਹੀਂ ਜੇ ਕਿਛ ਕਰ ਹਮ ਸਾਕੇ ਸਾਡੇ ਵਿੱਚ ਕੀਆ ਜੋਰ ਹੈ ਜੋ ਕੁਝ ਅਸੀਂ ਕਰ ਸਕੀਏ ਇਹ ਤਾਂ ਤੇਰੀ ਕਿਰਪਾ ਨਾਲ ਤੇਰੇ ਬਲ ਨਾਲ ਤੇਰੀ ਬਖਸ਼ਿਸ਼ ਨਾਲ ਜੋ ਕੁਝ ਕਰ ਰਿਹਾ ਹੈ ਕਿਰਪਾ ਤੇਰੀ ਹੈ ਅਸਾਂ ਜੋਰ ਨਹੀਂ ਜੇ ਕੁਝ ਕਰ ਹਮ ਸਕਾਂ ਯੂੰ ਭਾਵੇ ਧੀਵੇਂ ਬਖਸ਼ ਯੂੰ ਭਾਵੇ ਧੀਵੇਂ ਬਖਸ਼ ਜੇ ਸੰਗਤ ਵਿੱਚ ਆ ਗੜੀ ਨੀਬ ਹੋਈ ਹੈ ਤੇਰੀ ਕਿਰਪਾ ਨਾਲ ਹੁਣ ਲੇਖੇ ਵੀ ਲੱਗੇ ਮਾਲੀ ਆਖੇ ਭਈ ਹਲ ਤਾਂ ਖੀਰ ਤੂੰ ਹੀ ਲਾਉਣਾ ਬੂਟੇ ਨੂੰ ਤਮੈ ਬੀਜ ਨਾ ਬੀਜਿਆ ਜੇ ਤੂੰ ਬੀਜ ਨਾ ਬੀਜਿਆ ਤੇ ਬੂਟਾ ਹੀ ਨਾ ਬਣਿਆ ਫਲ ਕਿੱਥੇ ਲਾਏਗਾ ਹਲ ਮਾਲੀ ਨਹੀਂ ਲਾ ਸਕਦਾ ਵੀਜ ਮਾਲੀ ਬੀਜ ਸਕਦਾ ਇਹ ਵੀਜ ਬੀਜਣਾ ਕੰਮ ਮਹਲੀ ਦਾ ਫਲ ਦਾਣਾ ਕੰਮ ਵਹਿ ਰੂਦਾ ਮਾਲੀ ਆਖੇ ਜਿੱਥੇ ਫਲ ਲਾਣੇ ਉਥੇ ਬੂਟਾ ਵੀ ਆਪੇ ਬਣਾ ਦੇ ਇਹ ਤਾਂ ਸਦਾ ਗਲਤ ਤਰੀਕਾ ਬੂਟਾ ਜਿਸ ਨੇ ਲਾਉਣੇ ਸਭ ਤੇਰੇ ਹੀ ਬਾਗ ਵਿੱਚ ਲਾਉਣੇ ਖਬਰੇ ਕਿੱਥੇ ਲਾ ਦੇ ਜਿਵੇਂ ਜੰਗਲੇ ਚ ਲਾ ਦੇਵੇ ਤੈਨੂੰ ਕੀ ਤਿਸ ਵਾਰ ਤੇ ਜਿਥੇ ਤੂੰ ਬੂਟਾ ਲਾਣਾ ਚਾਹੁੰਨਾ ਐ ਇਸ ਬ੍ਰਥਾ ਤੈਨੂੰ ਦਿੱਤੇ ਹੀ ਆਵੇ ਤੂੰ ਲਾ ਲੈ ਪਰ ਲਾ ਕੇ ਬੇਨਤੀ ਕਰੇ ਸਾਈਂ ਬੂਟਾ ਲਾਇਆ ਇਹਨੂੰ ਫਲ ਦਾ ਇਹ ਅਪਲ ਨਾ ਰਹਿ ਕਿ ਕਿਉਂਕਿ ਸਫਲ ਬ੍ਰਖਸ਼ ਤਾਂ ਹੈ ਇਹ ਫਲ ਦਾਇਨ ਕੋਈ ਤੇ ਜੇ ਫਲ ਨਾ ਲੱਗਾ ਤਾਂ ਫਿਰ ਉਹੀ ਬੂਟਾ ਜਿਹਨੂੰ ਜਾਈਂ ਚਾਈਂ ਲਾਇਆ ਸੀ ਫਿਰ ਕਿਸ ਕੰਮ ਆਏਗਾ ਬਾਲਣ ਦੇ ਕੰਮ ਬਾਕੀ ਦਾਦੀ ਢਾਕਰੀ ਜੰਗਲ ਨੂੰ ਅਗ ਲੱਗ ਗਈ ਖੜੋ ਤੇ ਖੜੋ ਤੇ ਰੁੱਖ ਝੁਲਸ ਗਏ ਸੜ ਗਏ ਉਹ ਸੜਿਓ ਰੁੱਖ ਜਿਹੜੇ ਖੜੋਤੇ ਰਹਿ ਗਏ ਬਾਕੀ ਹੁਣ ਰੋਂਦੇ ਪਏ ਕਿ ਭਾਈ ਕਿਉਂ ਰੋਂਦੇ ਪਰ ਅਕੇ ਧਾਗੇ ਸੜੇ ਇੱਕ ਅਗੇ ਸੜੇ ਹਾਂ ਜੰਗਲ ਨੂੰ ਅਗ ਲੱਗ ਗਈ ਆ ਝੁਲਸ ਗਏ ਸੜ ਗਏ ਫਿਰ ਜਦੋਂ ਸਾਡੀ ਨਿਲਾਮੀ ਹੋਵੇਗੀ ਕੋਈ ਦੁਆਰ ਲੈ ਜਾਏਗਾ ਮੁਰ ਸੜ ਕੇ ਸਾਨੂੰ ਕੋਲੇ ਕਰੇਗਾ जिस वे पोले हो जावाने उस वेले मुड़ बालेगा तो बनकी दादी लाकरी करे पुकार मत बस जारे दूजी तो भाई ये सरना नहीं तो फिर फलदार बनना फल साड़ी समर्था नहीं जो असी ला दे ये, फल साई ने आप लाने तो बेनती की थी है जिसे अगे कृपा की थी जे इतनी सब जियो पिंड दिया तुद आप शरीर साजी है तू बनाए सब जियो पिंड दिया तुद आपे तुद आपे कारे लाया जे हा तू हुक्म करे देह को गर्म कमा में जे हा तुद धुर लिख पाया पंच तप्त कर तुद सिष्ट सब साजी कोई छेवा करे ਪਹਿਲੀ ਪਹਿਲੀ ਜਦੋਂ ਦਿੱਲੀ ਆਏ ਤਾਂ ਬਜਾਜ ਦੇ ਘਰ ਅਖੰਡ ਪਾਠ ਰੱਖਿਆ ਸੀ। ਉਹ ਅਖੰਡ ਪਾਠਾਂ ਤੇ ਲੋਕੀ ਸਰਦੇਨ ਆਪਣੀ ਬਰਾਦਰੀ ਤੇ ਸਾਰੇ ਫਿਰ ਇੱਕ ਖਿਆਲ ਦੇ ਨਹੀਂ ਹੁੰਦੇ। ਬਾਕੀ ਦਾ ਕੀਰਤਨ ਸੁਣ ਕੇ ਬੜਾ ਪਿਆਰ ਵਿੱਚ ਆਏ ਬੜੇ ਝੂਮੇ। ਬੜਾ ਸੁਖ ਮਾਣਿਆ ਉਹਨਾਂ ਨੇ ਪਰ ਇੱਕ ਕੋਈ ਐਸਾ ਸੀ ਜਿਸ ਵੇਲੇ ਕੀਰਤਨ ਦਾ ਭੋਗ ਪਿਆ ਤੇ ਆ ਗਏ। ਇਹ ਸ੍ਰਿਸ਼ਟੀ ਰੱਬ ਨੇ ਕਿਸ ਤਰ੍ਹਾਂ ਬਣਾਈ ਤੂੰ ਕੋਈ ਲੈਣਾ ਦੇ ਰੱਬ ਨੇ ਕਿਸ ਤਰ੍ਹਾਂ ਬਣਾਈ ਹੈ ਤੂੰ ਇਹ ਹੋ ਜਾਏ ਸਵਾਲ ਕਰੇਗਾ ਤਾਂ ਜ਼ਰੂਰੀ ਹੈ ਵੀ ਤੈਨੂੰ ਇਹਨਾਂ ਦਾ ਜਵਾਬ ਦਿੱਤਾ ਜਾਏ ਤੇ ਮੇਰੀ ਤਸੱਲੀ ਅਜ ਤਾਈਂ ਕਿਸੇ ਕਰਾਈ ਨਹੀਂ ਤੂੰ ਕੀ ਸਮਝਣ ਮੈਂ ਸਮਝਣਾ ਰਗ ਰਗ ਕੋਈ ਨਹੀਂ ਐਸਾ ਬੰਦਿਆਂ ਚੋਂ ਬੰਦੇ ਪੈਦਾ ਬੈ ਹੁੰਦੇ ਪਸ਼ੂਆਂ ਚੋਂ ਪਸ਼ੂ ਜਮਦੇ ਪੈ ਜੇ ਰੱਬ ਬਣਾਉਂਦਾ ਹੋਵੇ ਤਾਂ ਮੈਨੂੰ ਆਖੋ ਮੈਂ ਤੁਹਾਨੂੰ ਕਿੱਥੂਆ ਬਣਾਇਆ ਅਈ ਕਿਵੇਂ ਬਣਾਏਗਾ ਓਕੇ ਮੱਝ ਦਾ ਗੋਬਰ ਤੇ ਪਿਸ਼ਾਬ ਲੈ ਕੇ ਮਿਲਾ ਕੇ ਰੱਖ ਲਈਏ ਕਿੰਨੇ ਦਿਨ ਨਾ ਤੇ ਫਿਰ ਕੁਛ ਦਿਨਾਂ ਬਾਅਦ ਜਦੋਂ ਉਸ ਨੂੰ ਕੱਢੀਏ ਤਾਂ ਵਿੱਚ ਬਹੁਤ ਠੂਏ ਬਣ ਜਾਂਦੇ ਠੀਕ ਉਹ ਤੂੰ ਬਣਾਏ ਨਾ ਉਹ ਗੋਬਰ ਤਰਿਆ ਸੀ ਨਾ ਤੇ ਤੂੰ ਬਣਾਏ ਓਠੂਏ ਠੂਆ ਜਿਹੜਾ ਹੁੰਦਾ ਇਸ ਦੀਆਂ ਅੱਖਾਂ ਨਹੀਂ ਹੁੰਦੀ ਮੈਨੂੰ ਅੱਖਾਂ ਵਾਲਾ ਚਾਹੀਦਾ ਲੈ ਬਣਾ ਦੇ ਇਹ ਤੂੰ ਹੈ ਕੋਈ ਐਸਾ ਸਾਇੰਸ ਸਧਾਨ ਉਹ ਵੀ ਮੈਂ ਤਾਂ ਬਣਾ ਸਕਣਾ ਰਬ ਦੇ ਹਲੇ ਕੋਈ ਦਸਤਾਵੇਜ਼ ਨਹੀਂ ਤਾ ਫਿਰ ਤੂੰ ਮੈਨੂੰ ਇਹੋ ਜਿਹਾ ਬਣਾ ਦੇ ਵੀ ਜਿਸ ਦੀ ਕੰਮ ਉਸ ਤੋਂ ਇੱਕ ਹਫ਼ਤਾ ਹੋਵੇ ਚਲੋ ਦੋ ਨਿਸ਼ਕੀ ਉਹ ਜਿਤਨੀਆਂ ਲੱਤਾਂ ਆਉਟ ਹੋਏ ਆਂਡੀਆਂ ਹੁੰਦੀਆਂ ਨੇ ਇੱਕ ਵਜਗਟ ਹੋ ਜਾਏ ਇਹ ਕੰਮ ਭਾਈ ਵਾਰਗ੍ਰੂ ਨੇ ਉਹ ਜ਼ਰਰੇ ਇਹਨਾਂ ਚੀਜ਼ਾਂ ਵਿੱਚ ਪਾਏ ਹੋਏ ਤੇ ਠੁਣੇ ਹੀ ਬਣਾ ਸਕਨੇ ਹੈ ਨਾ ਗੰਦਾਪਨ ਬਣਾ ਸਕਨੇ ਤੇ ਜੇ ਬੰਦੇ ਦੀ ਅੱਖ ਨਿਕਲ ਜਾਏ ਤੇ ਤੂੰ ਨਵੀਂ ਪਾ ਦੇਂਗਾ ਬੰਦਾ ਮਰ ਜਾਏ ਤਾਂ ਉਸ ਵਿੱਚ ਵਿਸ਼ਵਾਸ ਪਾ ਸਕਨੇ ਦਾਵਾ ਕਿਸ ਗੱਲ ਦਾ ਕੇ ਮੈਂ ਠੂਹੇ ਵੜਾ ਸਕਣਾ ਤੂੰ ਆਖਮੇ ਜ਼ਹਿਰ ਦੇ ਕੇ ਬੰਦੇ ਨੂੰ ਮਾਰ ਸਕਣਾ ਇਸ ਵਾਸਤੇ ਅੱਧਾ ਰੱਬ ਮੈਂ ਵੀ ਹਾਂ ਸਾਰੇ ਇਹ ਸੁਣ ਲਾ ਕੇ ਤੇ ਵੀ ਇਹਨੂੰ ਅੱਜ ਜਵਾਬ ਮਿਲਿਆ ਸਾਨੂੰ ਜਿਹੜਾ ਟੀਚਰ ਆ ਕਰਦੇ ਹੁੰਦੇ ਇਹ ਠੂਹੇ ਵੜਾ ਸਕਣਾ ਕੁਝ ਹੋਰ ਵੀ ਬਣਾ ਇਹ ਤਾਂ ਚਾਰ ਖਾਣੀਆਂ ਇਹ ਤਾਂ ਸਾਰੇ ਨੁਸਖੇ ਅੱਗੇ ਨਰਿੰਕਾਰ ਨੇ ਬਣਾ ਕੇ ਦੇ ਰੇ ਅਸਾਹਿਸਤਾਨ ਜੋ ਕੁਝ ਬਹਿ ਕਰਦੇ ਹਨ ਇਹ ਸਭ ਕੁਝ ਅੱਗੇ ਬਣਿਆ ਹੋਇਆ ਹੈ ਪਰ ਗੁਪਤ ਪਿਆ ਹੈ ਅਜੇ ਨਾ ਪ੍ਰਗਟ ਕਰ ਦਿੱਤਾ ਉਹਨਾਂ ਕੋਲੋਂ ਤਾਂ ਕੁਝ ਨਹੀਂ ਕੀਤਾ ਇਹ ਤਾਂ ਸਭ ਕੁਝ ਅੱਗੇ ਦੀ ਸੀ ਰਾਮ ਜੀ ਕਿ ਉਡਣ ਖਟੋਲੇ ਤੇ ਬਹਿ ਕੇ ਲੰਕਾ ਚੋਂ ਜਿਸ ਵੇਲੇ ਅਜੁੱਧਿਆ ਵਿੱਚ ਆਏ ਤੇ ਲੋਕੀ ਆਖਦੇ ਹਨ ਉਡਣ ਖਟੋਲਾ ਗੱਪਾਂ ਮਾਰੀ ਅੱਜ ਆਈ ਜਹ ਚੱਲ ਜੇ ਅਖੀ ਲੇਖੇ ਇਵਦਨ ਕਟੋਲਾ ਰੀ ਦਾ ਹੋਰ ਕੀ ਸਾਥ ਸਗਿ ਬੋਲੋ ਸ੍ਰੀ ਓ ਕਿਛੇ ਸ਼ਕਲ ਦਾ ਹੋਵੇਗਾ ਕਿਛੇ ਸ਼ਕਲ ਦਾ ਸ਼ਕਲਾ ਬکریاں ਬکریاں ਹੋ ਸਕਦੀਆਂ ਨਹੀਂ ਪਰ ਉਹ ਵਿਸ਼ਕਰੀ ਜੀ ਹੈ ਉਹ ਤਾਂ ਇੱਕੋ ਹੀ ਹੈ ਤਾਂ ਹਮੇਸ਼ਾ ਬੰਦੇ ਨੂੰ ਆਪਣੇ ਸਿਰਜਣਹਾਰ ਨੂੰ ਵਡਿਆਈ ਦੇਵੇ ਕਰੇ ਆਪ ਤੇ ਕਰਕੇ ਆਖੇ ਸਾਹਿਬ ਇਹ ਤੇਰੀ ਕਿਰਪਾ ਹੈ ਜੋ ਮੈਂ ਚੰਗਾ ਕੰਮ ਕੀਤਾ ਤੇ ਜੇ ਕਰ ਬੈਠਾ ਮੰਦਾ ਤਾਂ ਆਖੇ ਮੈਂ ਸਿੱਧਾ ਰਸਤਾ ਹੈ ਅਸੀਂ ਚਾਹੁੰਦੇ ਹਾਂ ਜਿਹੜਾ ਚੰਗਾ ਕੀਤਾ ਉਹ ਤਾਂ ਕੀਤਾ ਮੈਂ ਤੇ ਜਿਹੜਾ ਕਰ ਮਿਟਾ ਨਾ ਭੈੜਾ ਉਹ ਦੂ ਕਰਵਾਇ ਇਹ ਉਲਟਾ ਰਸਤਾ ਹੈ ਮਨਮੁਖ ਦਾ ਰਸਤਾ ਸਾਥ ਦਾ ਮਾਰਗ ਅਸੀਂ ਗੁਰਮੁਖ ਖਾਨੇ ਮਾਰਗ ਜਾਣ ਇਹ ਤੁਮਾਰੀ ਵਿਝਾਣਾ ਸਹਿਭਗਤਾਂ ਦੀ ਇਹ ਸੁਮਾਰਗ ਜਾਣ ਬਗਤਾ ਦੀ ਚਾਲ ਨਿਰਾਲੀ ਚਾਲਾ ਨਿਰਾਲੀ ਬਗਤਾ ਕੇਰੀ ਵਿਖਮ ਮਾਰਗ ਚਲਣਾ लब लोग अंकार कर तृष्णा बहुत ना बोलना खनियो तिखी वालों निकी ये मार्ग चला साडा ये मार्ग है शाश्वत बोलो श्री सा मार्ग है गुरु सिख मीत चलो गुर चल हे गुरु के सिखो मित्रों प्यारे हो। गुरु दी चाल चलो केड़ी जो गुरु कहे सोई हर हर कथा निरंतर ਜੋ ਗੁਰੂ ਆਖੇ ਸਤਿਵਚਨ ਕਰੋ ਤੇ ਕਰਕੇ ਆਪਰ ਨਾ ਜਾਓ ਵੀ ਕੰਮ ਮੈਂ ਕੀਤਾ ਨਹੀਂ ਫਿਰ ਨਿਮਰਤਾ ਵਿਚ ਰਹੋ ਸਭ ਧੀਓ ਪਿੰਡ ਦੀਆ ਤੁਧ ਆਪੇ ਤੁਧ ਆਪੇ ਕਾਰੇ ਲਾਇਆ ਜੇ ਆ ਤੂੰ ਹੁਕਮ ਕਰੇ ਤਿਹ ਕੋ ਕੰਮ ਕਮਾਵੇ ਜੇ ਆ ਤੁਧ ਧੁਰ ਲਿਖ ਪਾਇਆ ਹਰ ਕੀ ਵਡਿਆਈ ਹਉ ਆਪ ਨਾ ਸਾਥ ਤੇਰੀਆਂ ਇਤਨੀਆਂ ਵਡਿਆਈਆਂ ਹਨ ਜਿਨ੍ਹਾਂ ਨੂੰ ਮੈਂ ਕਹਿ ਨਹੀਂ ਸਕਦਾ ਕਿਉਂ कि तू है सब तो ऊंचा सुच्चा वड्डो वड्डा ते मैं हम मूर्ख मुग्ध नीचा मैं मूर्ख हां मुग्ध हां और नीचा तो नीचा हां हर की वडियाई हां आख न खाऊं हम मूर्ख मुग्ध नीचा जन नानक कह हर बख्श मेरे स्वामी शरणागत पया अजा

ਇਹ ਯੱਗ ਤੇ ਨੂੰ ਤਰਸ ਆ ਗਿਆ ਰਾਜੰਨੇ ਰੀਠੇ ਤੇ ਤਰਸ ਆ ਗਿਆ ਮਿੱਠਾ ਕਰ ਦਿੱਤਾ ਰਾਜੰਦੇ ਆ ਪੱਥਰ ਤੇ ਤਰਸ ਆ ਗਿਆ ਪੰਜਾ ਲਾ ਦਿੱਤਾ ਦੁਨੀਆਂ ਪੈ ਨਿਉ ਦੀ ਕੱਲ ਕੋਈ ਬੰਦਾ ਕਿਸੇ ਨੂੰ ਕਹਿਣ ਲੱਗਾ ਵੀ ਇੱਥੇ ਵੀ ਤਾਂ ਗੁਰਦੁਆਰੇ ਹਨ ਧੋਕੇ ਪੰਜੇ ਸਾਹਿਬ ਕੋ ਜਾਂਦੇ ਇਹ ਦੌੜ ਭੱਜ ਕਰਨੀ ਅੱਧਰ ਉੱਧਰ ਜਾਣ ਉਹ ਮੈਨੂੰ ਪੁੱਛਣ ਲੱਗਾ ਕਿ ਕੀ ਜਵਾਬ ਹੋਣਾ ਚਾਹੀਦਾ ਸੀ ਇਨੂੰ ਤਾਂ ਕੁਝ ਸਮਝ ਨਹੀਂ ਆਈ ਇਸ ਗੱਲ ਦੀ ਮੈਂ ਕੀ ਆਖਾਂ ਭਈ ਗੱਲ ਇਹ ਹੈ ਕਿ ਹਰ ਉਸ ਥਾਂ ਤੇ ਜਾ ਕੇ ਜਿਹੜੀਆਂ ਥਾਣਾ ਗੁਰੂ ਨੇ ਨਿਵਾਜੀਆਂ ਪਵਿੱਤਰ ਕੀਟੀਆਂ ਹਨ ਸਾਡੇ ਮਨੰਤ ਸ਼ਰਧਾ ਲੈਂਦੀਆਂ ਹਨ ਉਹਨਾਂ ਥਾਣਾ ਨੂੰ ਦੇਖ ਕੇ ਉਹਨਾਂ ਦੇ ਦਰਸ਼ਨ ਕਰਕੇ ਸਾਡੇ ਮਨ ਬਦਲਦੇ ਸਾਡੇ ਮਨ ਹੋਰ ਦੇ ਹੋਰ ਹੁੰਦੇ ਇਸ ਵਾਸਤੇ श्रद्धालु बन के जाना शरदा शहर का गल हो रै पर हाँ जे उधरों कोई चीज लिया के इधर ब्लैक करनी है चोरी छुपी तो मुड़ जा कोई लड़ नहीं मुड़का सबों जोड़े पुण इधरों न ले जाएगा वह भी सुहा करके आएगा यह वक्री गल है लोड़ वास्ते कोई चीज नहीं है तो अगे आके लोड़ कोई नहीं तो ना सही बेच दौ पर लिया इसे वास्ते है भी अगर जाके दूने चाने कर लागा किराया तो निकल जाएगा तो फिर जाने की कोई जोड़ नहीं ਪਰ ਲੋਕਾਚਾਰ ਦੁਨੀਆ ਬਹੁਤ ਹੈ ਤੂੰ ਗੁਰੂ ਦਾ ਸਿੱਖ ਹੈ ਤੂੰ ਐਸੇ ਮਾਰਗ ਨਾ ਚੱਲ ਇਹ ਤੂੰ ਦੂਰ ਨਹੀਂ ਜਾ ਸਕਦਾ ਜਿਹੜਾ ਗੁਰਦੁਆਰਾ ਤੇਨੂੰ ਨੇੜੇ ਆਉ ਛੇ ਜਾ ਕੇ ਮਤਾਂ ਦੇ ਪਰ ਠੀਕ ਸਰਥਾ ਨਾ ਤੇ ਜੇ ਦੂਰ ਜਾ ਕੇ ਕਿਤੇ ਤੇਰਾ ਮਨ ਮੰਨਦਾ ਹੈ ਮਨ ਲੱਗਦਾ ਹੈ ਤਾਂ შੱਕ ਦੂਰ ਚਲਾ ਗਿਆ ਹਰਾ ਉਹ ਕਿ 10 ਗੁਰਦੁਆਰੇ ਹਨ ਤੇ ਤੂੰ ਲੰਘ ਕੇ ਚਲਾ ਜਾਏ ਤੈਨੂੰ ਕੋਈ ਪਾਪ ਨਹੀਂ ਕਿਉਂਕਿ ਤੇਨੂੰ ਉੱਥੇ ਜਾ ਕੇ ਜੋ ਸੁੱਖ ਮਿਲਦਾ ਹੈ ਇਹ ਸੁੱਖ ਵਾਸਤੇ ਹੀ ਸਾਡੇ ਬਣਾਏ ਗਏ तेरा उथे जाके मन लगता इथे नहीं लगता पाई ला फिर मन है तो जे उथे जाके भी मन नहीं लगता तो फिर ए मंजलों मारन की लड़ कोई नहीं फिर मथा ही टेकना नेड़े तू नेरे तो ने टेक लिया अपना इतना वक्त क्यों पै ला तो शबीज साहेब सब समझाते ने क्या जितना कर सकते हो गौ बन दिखती है दस गज रस्सा पा हूं बैठी रहे मैं तो बदी हुई मैं किए पुठे कह ਮਾਉਂਟ ਗੇਲ ਦੇ ਕਿ ਵੀ ਜਾਣਾ ਮੈਂ ਤਾਂ ਬੰਨੀ ਪਈ ਕਿਤਨਾ ਕਰਸਾ ਹੈ ਬੰਧਨ ਦੇ ਹੁੰਨਿਆ ਵੀ ਉਸਤੇ ਗੱਲ ਵਿੱਚ ਬੰਧਨ ਕੋਈ ਨਹੀਂ ਉਹ ਜਾ ਸਕਦੀ ਜਾ ਸਕਦੀ ਹੈ ਆ ਸਕਦੀ ਹੈ ਆਜ਼ਾਦ ਫਿਰ ਸਕਦੀ ਹੈ ਇਸ ਤੋਂ ਪਰੇ ਜਾਵੇ ਤਾਂ ਬੰਧਨ ਹੈ ਇਸ ਦੇ ਅੰਦਰ ਕੋਈ ਬੰਧਨ ਨਹੀਂ ਇਸੇ ਤਰ੍ਹਾਂ ਤੂੰ ਕਰਕੇ ਤਾਂ ਵੇਖ ਢੇਰੀਆਂ ਜਾਈ ਬੈਠ ਹੈ ਖਬਰੇ ਤੈਨੂੰ ਇਸ ਤੋਂ ਪਰੇ ਜਾ ਕੇ ਬੰਧਨ ਪਵੇ ਤੇ ਉਰੇ ਤੈਨੂੰ ਬੰਦ ਨਹੀਂ ਕੋਈ ਨਾ ਹੋਵੇ ਸੰਗ ਵਿੱਚ ਆ ਮੰਦਾ ਕੋਈ ਰੁਕਾਵਟੀ ਨਾ ਪਵੇ ਤੇ ਤੂੰ ਆਵੇਂ ਢੇਰੀਆਂ ਢਾਹ ਕੇ ਬਹਿ ਜਾਵੇਂ ਗਊ ਆਕੇ ਨਾ ਪੱਠੇ ਹੀ ਨਹੀਂ ਖਾਂਦੀ ਮੈਂ ਤਾਂ ਵੱਢੀ ਪਈ ਜਿੰਨਾ ਰੱਸਾ ਹੈ ਓਨਾ ਤੂੰ ਜਾ ਸਕਦੀ ਹੈ ਤੋ ਕਹੇ ਜਾਣੀ ਸਾਈ ਨੇ ਸਾਡੇ ਗਲੇ ਵਿੱਚ ਚਰਕ ਲੰਬਾ ਰੱਸਾ ਪਾਇਆ ਅਸੀਂ ਕਿੱਥੋਂ ਤੱਕ ਜਾ ਸਕਦੇ ਜਾਂ ਕੇ ਤਾਂ ਵੇਖੀਏ ਜਿੱਥੇ ਖਿੱਚ ਪਵੇਗੀ ਉਸ ਤੋਂ ਪਰੇ ਨਾ ਜਾਏ ਉਰੇ ਆ ਜੀ ਪਰ ਜਿੱਥੋਂ ਤੱਕ ਖਿੱਚ ਨਹੀਂ ਪੈਂਦੀ ਕੋਈ ਨੁਕਸਾਨ ਨਹੀਂ ਹੁੰਦਾ ਉਥੋਂ ਤੱਕ ਤੌੱਚ ਕੇ ਜਾ ਜਿੱਤੇ ਜਾਏ ਲੱਗੇ ਸਤ ਸੰਗਤੀ ਜਿੱਥੇ ਹਰ ਕਾ ਹਰ ਨਾਮ ਬਿਨੋਈ ਹੈ ਇਹ ਤੇਰੀ ਤਬੀਅਤ ਖਰਾਬ ਹੁੰਦੀ ਹੈ ਸਵੇਰੇ ਉੱਠਦਿਆਂ ਮੁਰਾ ਨਾ ਉੱਠ ਪਰ ਜੇ ਸਵੇਰੇ ਉੱਠਦਿਆਂ ਤੇਰੀ ਤਬੀਅਤ ਤਾਜ਼ਾ ਹੁੰਦੀ ਹੈ ਚੰਗੀ ਹੁੰਦੀ ਹੈ ਫਿਰ ਤਾਂ ਉਹ ਕੇ ਸੰਗਤੇ ਚਾ ਬਾਬਾ ਜੀ ਆ ਕੇ ਸਿੱਖ 40 ਦਿਨ ਦਾ ਅਜ਼ਮਾਲ ਹੈ ਉਹਨੇ ਕਮੀਆਂ ਡਾਕਟਰਾਂ ਦੀਆਂ ਦਵਾਈਆਂ ਵੀ ਲੈ ਕੇ ਖਾ ਗਿਓ ਅਜ਼ਮਾਇਸ਼ ਕਰਨ ਵਾਸਤੇ ਪੈਸੇ ਵੀ ਪੁੱਟੇ ਆਰਾਮ ਨਾ ਆਇਆ ਤਾਂ ਡਾਕਟਰ ਬਦਲਿਆ ਬਰਤੂਤੇ ਇੱਕ ਫੁੜੀ ਵੀਰਿਆ ਨਹੀਂ ਖਾਦੀ ਤੇ ਦੋਸਤ ਨੇ ਡਾਕਟਰ ਇਹ ਤਾਂ ਵੈਦਾਂ ਦਾ ਵੈਦ ਹੈ ਛੋਟੇ ਨੇ ਪਰਦੇਸ ਆ ਗਿਆ ਬਾਪਾ ਵੈਦ ਰੋਗੀਆਂ ਇਹਦਾ ਇਹ ਤਾਂ ਸਾਰੇ ਰੋਗੀਆਂ ਦਾ ਵੈਦ ਹੈ ਤੈਨੂੰ ਕੋਈ ਵੀ ਰੋਗ ਹੈ ਦਵਾਈ ਇਹ ਛੋਈ ਮਿਲੇਗੀ ਤਾਂ ਸਭ ਤੋਂ ਵੱਡਾ ਰੋਗ ਤਾਂ ਹੈ ਹਉਮੈ ਦਾ ਤੋ ਸਹਿਬ ਸਾਡੀ ਹਮੇਂ ਦੇ ਰੋਗ ਨੂੰ ਘਟਣ ਵਾਲਦੇ ਸਨ ਅਰਦਾਸ ਪੈ ਸਮਝਾਂਦੇ ਨੇ ਕਿ ਕੀਤਾ ਕਰਨਾ ਸਰਵ ਰਜਾਈ ਕਿਛ ਕੀਚੇ ਜੇ ਕਰ ਸਕੀਏ ਆਪਣਾ ਕੀਤਾ ਕਿਛ ਨਾ ਹੋਵੇ ਜੋ ਹਰ ਭਾਵੇ ਤੂੰ ਰੱਖੀ ਜਾ ਮੇਰੇ ਹਰ ਜਿਓ ਸਭ ਕੋ ਤੇਰੇ ਵਸ ਅਸਾ ਜੋਰ ਨਹੀਂ ਜੇ ਕਿਛ ਕਰ ਹਮ ਸਾਕੇ ਜੋ ਭਾਵੇ ਤਿਵੇਂ ਬਖਸ਼ ਗੁਰਕੀਰਤਨ ਸਮਾਪਤੀ ਬੋਲਾਂਗਾ ਤੁਹਾਂ ਬਖਮੀਆ ਵਾਹਿਗੁਰੂ ਜੀ ਕਾ ਵਾਹਿਗੁਰੂ